ਸੰਸਦ ਦੀ ਸੁਰੱਖਿਆ 'ਚ ਸੰਨ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੁੰਦਾ ਨਜ਼ਰ ਆ ਰਿਹਾ। ਰਾਜਸਥਾਨ ਦੇ ਵਿੱਚ ਦਿੱਲੀ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਪਹੁੰਚ ਜਾਂਦੀ ਹੈ ਔਰ ਉਹਨਾਂ ਦੇ ਨਾਲ ਹੁੰਦਾ ਲਲਿਤ ਝਾ, ਛੇਵਾਂ ਮੁਲਜ਼ਮ ਜਿਹੜਾ ਦਿੱਲੀ ਤੋਂ ਗ੍ਰਿਫਤਾਰ ਕੀਤਾ ਜਾਂਦਾ। ਦਿੱਲੀ ਤੋਂ ਲਲਿਤ ਝਾ ਨੂੰ ਗ੍ਰਿਫਤਾਰ ਕਰਕੇ ਸੱਤ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਜਾਂਦਾ ਔਰ ਇਸ ਸੱਤ ਦਿਨ ਦੇ ਪੁਲਿਸ ਰਿਮਾਂਡ ਦੀ ਸ਼ੁਰੂਆਤ ਵਿੱਚ ਹੀ ਬੜੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਹੁੰਦੇ ਨੇ। ਦੱਸ ਦਈਏ ਕਿ ਹੁਣ ਤੱਕ ਛੇ ਲੋਕ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਚਾਰ ਉਹ ਲੋਕ ਨੇ ਜਿਹੜੇ sansad bhawan ਦੇ ਅੰਦਰ ਤੇ ਬਾਹਰੋਂ ਗ੍ਰਿਫਤਾਰ ਕੀਤੇ ਗਏ ਨੇ ਔਰ ਬਾਕੀ ਦੇ ਦੋ ਲੋਕ ਵੱਖ-ਵੱਖ ਥਾਵਾਂ ਤੋਂ, ਇੱਕ ਗੁਰੂਗ੍ਰਾਮ ਤੇ ਇੱਕ ਨਵੀਂ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਛੇ ਲੋਕਾਂ ਦੇ ਖਿਲਾਫ ਰਿਮਾਂਡ ਲੈ ਲਿਆ ਗਿਆ। ਯੂ ਏ ਪੀ ਏ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਐਫ ਆਈ ਆਰ ਸ਼ੁਰੂ ਕਰ ਦਿੱਤੀ ਗਈ ਹੈ ਔਰ ਐਫ ਆਈ ਆਰ ਦੇ ਵਿੱਚ ਛੇਹਾਂ ਦੇ ਛੇਹਾਂ ਦੇ ਨਾਮ ਮੌਜੂਦ ਨੇ। ਔਰ ਹੁਣ ਲਲਿਤ ਝਾ ਨੂੰ ਦਿੱਲੀ ਦਾ ਸਪੈਸ਼ਲ ਸੈੱਲ ਰਾਜਸਥਾਨ ਦੇ ਨਾਗੌਰ 'ਚ ਲੈ ਕੇ ਪਹੁੰਚਦਾ ਆ। ਨਾਗੌਰ ਦੇ ਵਿੱਚ ਰਾਜਸਥਾਨ ਅੰਦਰ ਕਥਿਤ ਤੌਰ ਦੇ ਉੱਤੇ ਜਿਸ ਤਰ੍ਹਾਂ ਕਿ ਲਲਿਤ ਝਾ ਨੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਉੱਥੇ ਜਾ ਕੇ ਉਸਨੇ ਮੋਬਾਈਲ ਫੋਨਸ ਸਾੜ ਦਿੱਤੇ ਸੀ ਔਰ ਉਸੇ ਤਰ੍ਹਾਂ ਹੋਇਆ। ਪੁਲਿਸ ਉੱਥੇ ਪਹੁੰਚਦੀ ਔਰ ਪੁਲਿਸ ਨੂੰ ਲਲਿਤ ਝਾ ਦੇ ਨਾਲ ਉੱਥੇ ਸੜੇ ਹੋਏ ਮੋਬਾਈਲ ਫੋਨਸ ਦਾ ਮਲਬਾ ਬਰਾਮਦ ਹੁੰਦਾ ਹੈ। ਜਿਹੜੇ ਮੋਬਾਈਲ ਫੋਨਸ ਲਲਿਤ ਝਾ ਨੇ ਸਾੜੇ ਸੀਗੇ, ਉਹ ਰਾਜਸਥਾਨ ਦੇ ਨਾਗੌਰ ਤੋਂ ਬਰਾਮਦ ਹੁੰਦੇ ਨੇ। ਇੱਥੋਂ ਇੱਕ ਵਿਅਕਤੀ ਹੈ ਰਮੇਸ਼ ਕੁਮਾਵਤ ਔਰ ਜਾਣਕਾਰੀ ਮੁਤਾਬਕ ਰਮੇਸ਼ ਕੁਮਾਵਤ ਜਿਹੜਾ ਨਾਗੌਰ ਦਾ ਰਹਿਣ ਵਾਲਾ ਹੈ, ਉਸੇ ਦੇ ਕੋਲ ਲਲਿਤ ਝਾ ਰੁਕਿਆ ਹੋਇਆ ਸੀ। ਲਲਿਤ ਝਾ ਰਮੇਸ਼ ਕੁਮਾਵਤ ਦੇ ਨਾਲ ਰੁਕਿਆ ਹੋਇਆ ਸੀ। ਰਮੇਸ਼ ਕੁਮਾਵਤ ਨੂੰ ਵੀ ਹਿਰਾਸਤ 'ਚ ਲਿਆ ਗਿਆ ਔਰ ਨਾਲ ਦੀ ਨਾਲ ਇਸ ਪੂਰੇ ਮਾਮਲੇ ਦੇ ਸੰਬੰਧੀ ਕਾਰਵਾਈ ਜਿਹੜੀ ਆ ਉਹ ਹੋਰ ਤੇਜ਼ ਕਰ ਦਿੱਤੀ ਗਈ ਆ। ਹੁਣ ਤੱਕ ਛੇ ਲੋਕ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਲਲਿਤ ਝਾ ਵੀ ਇੱਕ ਹੈਗਾ ਆ, ਰਮੇਸ਼ ਕੁਮਾਵਤ ਵੀ ਇੱਕ ਹੈਗਾ ਆ ਔਰ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਹੋਰ ਸੰਗੀਨ ਕਰ ਦਿੱਤੀ ਗਈ ਹੈ। ਭਾਵੇਂ ਕਿ ਵਿਰੋਧੀ ਪਾਰਟੀਆਂ ਦਾ ਇਹ ਦਾਅਵਾ ਹੈਗਾ ਕਿ ਇਹ ਲੋਕ ਅਨਐਮਪਲੋਇਮੈਂਟ ਤੋਂ ਪੀੜਤ ਨੇ ਔਰ ਬੇਰੁਜ਼ਗਾਰੀ ਤੋਂ ਪੀੜਤ ਇਹਨਾਂ ਲੋਕਾਂ ਨੇ ਇਹ ਕਦਮ ਚੁੱਕਿਆ ਕਿ sansad bhawan ਦੇ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਜਾਵੇ। ਇੱਥੋਂ ਤੱਕ ਕਿ ਇਹੋ ਇਹੋ ਜਿਹੇ ਲੀਡਰਸ ਹੈਗੇ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਭਗਤ ਸਿੰਘ ਦੀ parliament 'ਚ ਬੰਬ ਸਿੱਟਣ ਵਾਲੀ ਘਟਨਾ ਦੇ ਨਾਲ ਵੀ ਜੋੜਿਆ। ਖੈਰ, ਪਰ ਦੂਜੇ ਪਾਸੇ ਹੁਣ ਸੁਰੱਖਿਆ 'ਚ ਸੰਨ ਮਾਮਲੇ ਨੂੰ ਲੈ ਕੇ ਕਾਰਵਾਈ ਤਾਂ ਕਰਨੀ ਹੀ ਹੈ ਔਰ ਉਹ ਕਾਰਵਾਈ ਤੇਜ਼ ਵੀ ਹੁੰਦੀ ਨਜ਼ਰ ਆ ਰਹੀ ਹੈ। ਰਾਜਸਥਾਨ ਦੇ ਨਾਗੌਰ ਤੋਂ ਮਲਬਾ ਬਰਾਮਦ ਹੋਇਆ, ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜਾ ਮਲਬਾ ਮੋਬਾਈਲ ਫੋਨਸ ਦਾ ਦੱਸਿਆ ਜਾ ਰਿਹਾ ਹੈ। ਇੱਥੇ ਉਹਨਾਂ ਚਾਰਾਂ ਲੋਕਾਂ ਦੇ ਮੁਲਜ਼ਮਾਂ ਦੇ ਮੋਬਾਈਲ ਫੋਨਸ ਸਾੜੇ ਗਏ ਸੀ ਕਥਿਤ ਤੌਰ ਤੇ ਲਲਿਤ ਝਾ ਵੱਲੋਂ, ਜਿਹੜੇ parliament ਬਿਲਡਿੰਗ ਦੇ ਅੰਦਰੋਂ ਤੇ ਬਾਹਰੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਨੀਲਮ ਰਾਣੀ ਵੀ ਸ਼ਾਮਿਲ ਹੈ। ਔਰ ਆਖਿਰਕਾਰ ਇਹਨਾਂ ਛੇ ਦੇ ਛੇ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਐਫ ਆਈ ਆਰ ਦੇ ਵਿੱਚ ਦੋ ਸੌ ਇੱਕ ਤਹਿਤ ਹੋਰ ਧਾਰਾ ਵੀ ਲਲਿਤ ਝਾ ਦੇ ਮੁਤਲਕ ਜੋੜ ਦਿੱਤੀ ਗਈ ਹੈ। ਦੋ ਸੌ ਇੱਕ ਧਾਰਾ ਜਿਹੜੀ ਹੈਗੀ ਆ ਉਹ ਸਬੂਤ ਮਿਟਾਉਣ ਜਾਂ ਨਸ਼ਟ ਕਰਨ ਦੇ ਨਾਲ ਸੰਬੰਧਿਤ ਹੈਗੀ ਆ ਔਰ ਉਸ ਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਜੋੜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਛੇ ਲੋਕ ਇਸ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੇ ਨਾਮ ਸਾਗਰ, ਅਮੋਲ ਸ਼ਿੰਦੇ, ਮਨੋਰੰਜਨ, ਨੀਲਮ ਰਾਣੀ, ਲਲਿਤ ਝਾ ਅਤੇ ਰਾਮੇਸ਼ ਕੁਮਾਵਤ ਦੱਸੇ ਜਾ ਰਹੇ ਨੇ। ਇਹ ਛੇ ਲੋਕਾਂ ਦੇ ਨਾਮ ਨੇ ਜਿਨ੍ਹਾਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਛੇਆਂ ਨੂੰ ਛੇਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਤੇਜ਼ ਕਰ ਦਿੱਤੀ ਗਈ ਹੈ। ਯੂਏਪੀਏ ਤਹਿਤ ਐਫ ਆਈ ਆਰ ਦਰਜ ਹੈ। ਐਫ ਆਈ ਆਰ ਦੇ ਵਿੱਚ ਵੱਖ-ਵੱਖ ਧਾਰਾਵਾਂ ਵੀ ਆਈ ਪੀ ਸੀ ਦੀਆਂ ਜੋੜੀਆਂ ਗਈਆਂ ਔਰ ਖਾਸ ਕਰਕੇ ਲਲਿਤ ਝਾ ਦੇ ਖਿਲਾਫ ਦੋ ਸੌ ਇੱਕ ਵੀ ਵੱਖਰੀ ਜੋੜੀ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਲਲਿਤ ਝਾ ਨੇ ਸਬੂਤ ਮਿਟਾਉਣ ਤੇ ਨਸ਼ਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਸੀ। ਪੁਲਿਸ ਦਾ ਇਹ ਦਾਅਵਾ ਹੈ ਕਿ ਉਹਨਾਂ ਮੋਬਾਈਲ ਫੋਨਸ ਦੇ ਵਿੱਚ ਬਹੁਤ ਹੀ ਜ਼ਰੂਰੀ ਸਬੂਤ ਮੌਜੂਦ ਸਨ, ਜਿਨ੍ਹਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਨੂੰ ਸਾੜ ਦਿੱਤਾ ਗਿਆ ਰਾਜਸਥਾਨ ਜਾ ਕੇ। ਦੱਸ ਦਈਏ ਕਿ ਆਪਣੇ ਇਕਬਾਲੇ ਜੁਰਮ ਦੇ ਵਿੱਚ ਲਲਿਤ ਝਾ ਨੇ ਇਹ ਵੀ ਕਿਹਾ ਸੀ ਕਿ ਦਿੱਲੀ ਦੇ ਵਿੱਚ ਜਦੋਂ ਇਹ ਕਾਂਡ ਹੁੰਦਾ, ਫੌਰੀ ਤੌਰ ਤੇ ਲਲਿਤ ਝਾ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਸਿੱਧਾ ਰਾਜਸਥਾਨ ਜਾਂਦਾ ਹੈ। ਰਾਜਸਥਾਨ ਜਾ ਕੇ ਆਪਣੇ ਸਬੂਤ ਮਿਟਾਉਂਦਾ, ਯਾਨੀ ਕਿ ਆਪਣੇ ਫੋਨਸ ਨੂੰ, ਜਿਹੜੇ ਚਾਰ ਮੁਲਜ਼ਮਾਂ ਦੇ ਫੋਨ ਹੁੰਦੇ ਉਹਨਾਂ ਨੂੰ ਸਾੜਦਾ, ਆਪਣਾ ਫੋਨ ਸੁੱਟਦਾ ਔਰ ਉੱਥੋਂ ਵਾਪਸ ਦਿੱਲੀ ਲਈ ਰਵਾਨਾ ਹੋ ਜਾਂਦਾ, ਜਿੱਥੇ ਜਾ ਕੇ ਆਖਰਕਾਰ ਉਹ ਗ੍ਰਿਫਤਾਰ ਹੋ ਜਾਂਦਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਪੁਲਿਸ ਰਾਜਸਥਾਨ ਤੱਕ ਜ਼ਰੂਰ ਪਹੁੰਚ ਗਈ ਔਰ ਉੱਥੋਂ ਰਮੇਸ਼ ਕੁਮਾਵਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਲਲਿਤ ਝਾ ਦੇ ਖਿਲਾਫ ਹੋਰ ਇੱਕ ਧਾਰਾ ਵੀ ਜੋੜ ਦਿੱਤੀ ਗਈ ਔਰ ਹੁਣ ਦੇਖਣਾ ਹੋਵੇਗਾ ਕਿ ਅਸਲ ਕਾਰਨ ਕੀ ਸਾਹਮਣੇ ਆਉਂਦਾ। ਇੱਕ ਪਾਸੇ ਤਾਂ ਵਿਰੋਧੀ ਧਿਰਾਂ ਦਾ ਇਹ ਦਾਅਵਾ ਆ ਕਿ ਬੇਰੁਜ਼ਗਾਰੀ ਹੀ ਇਸ ਦਾ ਅਸਲ ਕਾਰਨ ਹੈਗਾ, ਬੇਰੁਜ਼ਗਾਰੀ ਤੋਂ ਅੱਕੇ ਹੋਏ ਜਿਹੜੇ ਇਹ ਨੌਜਵਾਨ ਨੇ ਉਹਨਾਂ ਨੇ ਇਹ ਕਦਮ ਚੁੱਕਿਆ, ਕਿਉਂਕਿ ਇਸ ਵਿੱਚ ਜਿਹੜੀ ਨੀਲਮ ਰਾਣੀ ਹੈਗੀ ਆ ਉਹ ਇੱਕ ਸਿਵਲ ਸਰਵਿਸਿਜ਼ ਐਸਪੀਰੈਂਟ ਵੀ ਹੈਗੀ ਹੈ ਔਰ ਉਸ ਵੱਲੋਂ ਵੀ ਇਹ ਕਦਮ ਚੁੱਕਿਆ ਗਿਆ। ਹਾਲਾਂਕਿ ਨੀਲਮ ਰਾਣੀ ਉਸ ਵੇਲੇ sansad bhawan ਦੇ ਬਾਹਰ ਸੀ, ਵਿਰੋਧ ਕਰ ਰਹੀ ਸੀ, ਉਹਦੇ ਹੱਥ ਦੇ ਹੱਥ ਦੇ ਵਿੱਚ ਗੈਸ ਕੈਨਿਸਟਰ ਸੀਗਾ ਔਰ ਉਸ ਦੇ ਵਿੱਚੋਂ ਪੀਲਾ ਧੂੰਆਂ ਉਸ ਵੱਲੋਂ ਵੀ ਛੱਡਿਆ ਗਿਆ ਔਰ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਦਕਿ ਉਸ ਦੇ ਨਾਲ ਇੱਕ ਹੋਰ ਵਿਅਕਤੀ ਸ਼ਾਮਲ ਸੀਗਾ, ਮੌਜੂਦ ਸੀ, ਜਿਹੜਾ sansad bhawan ਦੇ ਬਾਹਰ ਸੀ। ਪਰ ਦੋ ਲੋਕ ਸਮੀਰ ਅਤੇ ਅਮੋਲ ਸ਼ਿੰਦੇ ਨਾਮ ਦਾ ਵਿਅਕਤੀ ਅੰਦਰ ਦੱਸੇ ਜਾਂਦੇ ਨੇ, ਜਿਨ੍ਹਾਂ ਨੂੰ ਅੰਦਰੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਦੋਵੇਂ ਵਿਜ਼ਿਟਰਸ ਗੈਲਰੀ ਤੋਂ ਛਾਲਾਂ ਮਾਰਦੇ ਹੋਏ ਥੱਲੇ ਲੋਕ ਸਭਾ ਤੱਕ ਪਹੁੰਚਦੇ ਨੇ ਔਰ ਉੱਥੇ ਜਾ ਕੇ ਹੰਗਾਮਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਖੈਰ, ਇਹਨਾਂ ਨੂੰ ਮਿਲਾ ਕੇ ਹੁਣ ਤੱਕ ਛੇ ਗ੍ਰਿਫਤਾਰੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ ਔਰ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਅਸਲ ਕਾਰਨ ਸਾਹਮਣੇ ਆ ਸਕਦਾ ਕਿ ਕਿਸ ਕਾਰਨ ਵਸ ਇਹਨਾਂ ਨੇ ਇਹ ਕਦਮ ਚੁੱਕਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵੱਖ-ਵੱਖ ਪਹਿਲੂ ਵੀ ਖੰਗਾਲੇ ਜਾ ਰਹੇ ਨੇ। ਇਹ ਵੀ ਦੇਖਿਆ ਜਾ ਰਿਹਾ ਕਿ ਕਿਤੇ ਇਹ ਅੱਤਵਾਦੀ ਸੰਗਠਨਾਂ ਦੇ ਨਾਲ ਜਾਂ ਫਿਰ ਦੁਸ਼ਮਣ ਦੇਸ਼ਾਂ ਦੇ ਨਾਲ ਤਾਂ ਨਹੀਂ ਰਲੇ ਹੋਏ। ਉਸ ਦੇ ਆਧਾਰ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਵੇਗਾ ਇਹ ਵੇਖਣਾ ਹੋਵੇਗਾ ਔਰ ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.